ਸੰਦਿਗਧ ਹਾਲਾਤਾਂ ਦੇ ਵਿੱਚ ਇੱਕ ਬਾਈ ਸਾਲਾ ਯੁਵਕ ਨੇ ਘਰ ਦੇ ਵਿੱਚ ਫੰਦੇ ਲਾ ਕੇ ਆਤਮ ਹੱਤਿਆ ਕਰ ਲਈ। ਦੱਸਦੇ ਕਿ ਮ੍ਰਿਤਕ ਦੀ ਪਹਿਚਾਣ ਲਵਪ੍ਰੀਤ ਸਿੰਘ ਪੁੱਤਰ ਜਗਦੀਸ਼ ਸਿੰਘ ਵਾਸੀ ਰਾਜੂ ਕਲੋਨੀ ਥਾਣਾ ਟਿੱਬਾ ਦੇ ਰੂਪ ਦੇ ਵਿੱਚ ਹੋਈ। ਦੱਸਦੇ ਕਿ ਸ਼ਾਮ ਕਰੀਬ ਛੇ ਵਜੇ ਉਸ ਦੀ ਮਾਤਾ ਕਿਸੇ ਕੰਮ ਨੂੰ ਲੈ ਕੇ ਬਾਜ਼ਾਰ ਗਈ ਸੀ। ਜਦੋਂ ਉਹ ਵਾਪਸ ਆਈ ਤਾਂ ਉਹਨੇ ਦੇਖਿਆ ਕਿ ਦਰਵਾਜ਼ਾ ਨਹੀਂ ਖੁੱਲ੍ਹਿਆ। ਦੱਸਦੇ ਕਿ ਯੁਵਕ ਦੇ ਵੱਲੋਂ ਦਰਵਾਜ਼ਾ ਨਹੀਂ ਖੋਲ੍ਹਿਆ ਗਿਆ, ਜਿਸ ਤੋਂ ਬਾਅਦ ਮ੍ਰਿਤਕ ਦੀ ਮਾਂ ਨੇ ਪੜੋਸੀਆਂ ਦੀ ਮਦਦ ਮੰਗੀ ਤੇ ਪੜੋਸ ਦੇ ਹੀ ਇੱਕ ਯੁਵਕ ਜਦੋਂ ਦੀਵਾਰ ਫਾਂਦ ਕੇ ਘਰ ਦੀ ਛੱਤ ਤੇ ਗਿਆ ਤਾਂ ਉਹਨੇ ਦੇਖਿਆ ਕਿ ਉਹਦਾ ਮੁੰਡਾ ਕਮਰੇ ਦੇ ਅੰਦਰ ਪੱਖੇ ਦੇ ਨਾਲ ਲਟਕਿਆ ਹੋਇਆ। ਦੱਸਦੇ ਕਿ ਇਸ ਤੋਂ ਬਾਅਦ ਮੌਕੇ ਤੇ ਥਾਣਾ ਟਿੱਬਾ ਦੀ ਪੁਲਿਸ ਪਹੁੰਚੀ ਤੇ ਹੁਣ ਕਾਰਵਾਈ ਕੀਤੀ ਜਾ ਰਹੀ ਹੈ।
ਦਾ ਤੁਸੀਂ ਨਿਰਮਲ ਸਿੰਘ ਪੀਐਸ ਟਿੱਬਾ।
ਅ- ਅ, ਨਿਰਮਲ ਜੀ, ਕੀ ਮਾਮਲਾ ਹੋਇਆ? ਇੱਕ ਬੱਚੇ ਦੀ ਬਾਡੀ ਲੈ ਕੇ ਆਏ ਹੋ ਸਿਵਲ ਹਸਪੀਟਲ।
ਬੱਚਾ ਇਹ ਮੁੰਡੇ ਨੇ ਨਾ ਸੁਸਾਈਡ ਕਰ ਲਈ ਆ ਤੇ ਬਾਹਰ ਜਾਣ ਦੀ ਤਾਂਘ ਸੀ ਇਹਨੂੰ।
ਅੱਛਾ ਜੀ। ਅੱਛਾ ਜੀ।
ਇਹਦੇ ਮਾਂ ਪਿਓ ਨੇ ਕਈ ਵਾਰੀ ਸਮਝਾਇਆ ਵੀ ਸੀਗਾ ਵੀ ਚਲੋ ਤੈਨੂੰ ਆਈਲੈਟਸ ਕਰਾ ਦਿੰਦੇ ਆ, ਤੇ ਚਲੋ ਆਈਲੈਟਸ ਕਰਾਉਣ ਨੂੰ ਚੱਕਰ ਦੇ ਟਾਈਮ ਵੀ ਲੱਗਦਾ ਬੱਚਿਆਂ ਦੇ, ਘਰ ਦੇ ਵਿੱਚ ਪੈਸੇ ਪੂਸਿਆਂ ਦਾ ਵੀ ਚੱਕਰ ਪੈਂਦਾ ਹਨਾ, ਤੇ ਉਹ ਆਈਲੈਟਸ ਹਜੇ ਨਹੀਂ ਸੀ ਚੱਕਰ ਬਣਦਾ।
ਜੀ। ਜੀ। ਹਾਂਜੀ ਹਾਂਜੀ। ਜੀ। ਜੀ।
ਤੇ ਉਹ ਮੁੰਡੇ ਜਿਹੜੇ ਇਹਦੇ ਨਾਲ ਦੇ ਸੀ ਉਹ ਬਾਹਰ ਚਲ ਗਏ ਸੀ।
ਜੀ।
ਉਹੋ ਹੀ ਉਹਦੇ ਦਿਮਾਗ ਦੇ ਵਿੱਚ ਵਾਰ-ਵਾਰ ਆਈ ਜਾਂਦੀ ਵੀ ਮੈਂ ਇੱਥੇ ਰਹਿ ਗਿਆ, ਮੇਰੇ ਨਾਲ ਦੇ ਬਾਹਰ ਚਲ ਗਏ ਆ।
ਅੱਛਾ।
ਇਸ ਕਾਰਨ ਉਹਨੇ ਵਿਚਾਰੇ ਨੇ ਆ ਕੇ ਨਾ ਦਿਮਾਗ ਟੈਨਸ਼ਨ ਲੈ ਕੇ ਸੁਸਾਈਡ ਕਰ ਲਈ ਆ।
ਤੁਸੀਂ ਅੱਜ ਜਦੋਂ ਮੌਕੇ ਤੇ ਗਏ ਹੋ ਰਾਜੂ ਕਲੋਨੀ 'ਚ, ਤੇ ਤੁਸੀਂ ਉੱਥੇ ਕੀ ਦੇਖਿਆ ਜਦੋਂ ਤੁਸੀਂ ਆਪ ਗਏ?
ਹਾਂਜੀ ਹਾਂਜੀ। ਅਸੀਂ ਦੇਖਿਆ ਵੀ ਇਹ ਪੱਖੇ ਨਾਲ ਲਟ- ਲਟਕ ਰਿਹਾ ਸੀ, ਚੁੰਨੀ ਨਾਲ ਚੁੰਨੀ ਨਾਲ, ਵਾਈਟ ਰੰਗ ਦੀ ਚੁੰਨੀ ਸੀ।
ਚੁੰਨੀ ਨਾਲ ਸੀ ਜਾਂ ਰੱਸੀ ਨਾਲ ਸੀ? ਅੱਛਾ ਜੀ। ਜੀ।
ਲੋਕਾਂ ਨੇ ਉੱਪਰੋਂ ਜਿਹੜੀ ਮੌਂਟੀ ਵਾਲਾ ਗੇਟ ਤੋੜ ਕੇ ਅੰਦਰ ਵੜੇ ਆ। ਉਸ ਤੋਂ ਬਾਅਦ ਸਾਨੂੰ ਇਨਫੋਰਮੇਸ਼ਨ ਦਿੱਤੀ ਆ, ਫਿਰ ਅਸੀਂ ਮੌਕੇ 'ਤੇ ਗਏ ਆ, ਸੱਚੋ ਸਾਹਿਬ ਵੀ ਗਏ ਨੇ ਮੌਕੇ 'ਤੇ, ਅਸੀਂ ਡੈੱਡ ਬੋਡੀ ਲਵਾਈ ਆ।
ਜੀ। ਤੇ ਕੋਈ ਸੁਸਾਈਡ ਨੋਟ ਜਾਂ ਕੁਝ ਮਿਲਿਆ ਹੋਵੇ?
ਨੋ ਨੋ, ਕੋਈ ਸੁਸਾਈਡ ਨਹੀਂ ਹੈਗੀ।
ਪਰਿਵਾਰ ਨੇ ਕੋਈ ਗੱਲਬਾਤ ਕੀਤੀ ਹੋਵੇ?
ਨਹੀਂ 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 ਨਹੀਂ, ਕੋਈ ਕੋਈ ਨਹੀਂ, ਕਿਸੇ ਵੀ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਨਹੀਂ।
ਇਹ ਕਿਹੜੇ ਮਹੱਲੇ ਦੀ ਘਟਨਾ ਹੈ?
ਇਹ ਪ੍ਰੇਮ ਵਿਹਾਰ ਦੀ ਆ ਜੀ, ਦੋ
ਅੱਛਾ।
ਕੋਈ ਉਹਨਾਂ ਦਾ ਫੋਨ ਵਗੈਰਾ ਚੈੱਕ ਕੀਤਾ ਤੁਸੀਂ?
ਨੰਬਰ ਦੋ। ਹਾਂ
ਫੋਨ ਮਿਲਿਆ?
ਫੋਨ ਵਗੈਰਾ ਚੈੱਕ ਕਰ ਲਿਆ?
ਚੈੱਕ ਕਰ ਲਿਆ ਜੀ ਉਹ?
ਹਾਂ, ਚੈੱਕ ਕਰ, ਸਾਰਾ ਕੁਝ ਚੈੱਕ ਕਰ ਲਿਆ ਜੀ, ਤੇ ਕੋਈ ਇਹੋ ਜਿਹੀ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ।
ਅੱਛਾ ਜੀ। ਇਹ ਕਿੰਨੇ ਵਜੇ ਦਾ ਵਾਕਿਆ ਜੀ?
ਇਹ ਸ਼ਾਮੀ ਹੈਗੀ ਆ, ਮੇਰਾ ਖਿਆਲ ਛੇ ਸਾਢੇ ਛੇ ਵਜੇ ਦੀ ਗੱਲ ਹੈ। ਇਹ।
ਅੱਛਾ।
ਕਿਹੜੀ ਕਕਸ਼ਾ 'ਚ ਪੜ੍ਹਦਾ ਸੀਗਾ?
ਇਹ ਮੁੰਡਾ ਪੜ੍ਹਦਾ ਨਹੀਂ ਸੀਗਾ, ਪੜ੍ਹ ਹਟਿਆ ਸੀ, ਪਲੱਸ ਟੂ ਕੀਤੀ ਹੋਈ ਸੀ, ਆਈਲੈਟਸ ਕਰਨ ਦੇ ਚੱਕਰ ਦੇ ਵਿੱਚ ਸੀਗਾ ਇਹ।
ਅੱਛਾ। ਅੱਛਾ।
ਹਾਂ, ਇਹਦੇ ਪਰਿਵਾਰ ਨੇ ਜਿਵੇਂ ਦੱਸਿਆ ਕਿ ਅਪੋਲੋ 'ਚ ਸੀਸੀਟੀ 'ਚ ਇਹ ਕੰਮ ਕਰਦਾ ਸੀ।
ਪੈ ਹਾਂ, ਉਹ ਉਹਦੇ ਬਾਰੇ ਨਹੀਂ ਆਪਾਂ ਨੂੰ ਗਿਆਨ, ਪਰ ਇਹ ਆਈਲੈਟਸ ਕਰਨੀ ਸੀਗੀ ਇਹਨੇ।
ਜੀ ਜੀ। ਠੀਕ ਹੈ ਜੀ।
ਆਈਲੈਟਸ ਕਰਨ ਦੇ ਵਿੱਚ ਦੌਰਾਨ ਇਹਨੇ ਬਾਹਰ ਜਾਣਾ ਸੀਗਾ ਕੈਨੇਡਾ, ਇਹਦੇ ਦੋਸਤ ਗਏ ਹੋਏ ਸੀ ਬਾਹਰ।
ਠੀਕ ਹੈ ਜੀ।
ਠੀਕ ਹੈ।
ਠੀਕ ਹੈ ਜੀ।
ਹਾਂ, ਬਾਕੀ ਆਹੀ ਸੀਗਾ, ਹੋਰ ਕੋਈ ਚੱਕਰ ਨਹੀਂ।
ਚਲੋ।
ਇਹ ਜਾ ਨਹੀਂ ਸਕਿਆ, ਇਹਨੇ ਸੁਸਾਈਡ ਕਰ ਲਈ ਵਿਚਾਰੇ ਨੇ, ਬਹੁਤ ਗਲਤ ਕੀਤਾ ਕੰਮ।
ਠੀਕ ਹੈ।
ਦਾ ਤੁਸੀਂ ਨਿਰਮਲ ਸਿੰਘ ਪੀਐਸ ਟਿੱਬਾ।
ਅ- ਅ, ਨਿਰਮਲ ਜੀ, ਕੀ ਮਾਮਲਾ ਹੋਇਆ? ਇੱਕ ਬੱਚੇ ਦੀ ਬਾਡੀ ਲੈ ਕੇ ਆਏ ਹੋ ਸਿਵਲ ਹਸਪੀਟਲ।
ਬੱਚਾ ਇਹ ਮੁੰਡੇ ਨੇ ਨਾ ਸੁਸਾਈਡ ਕਰ ਲਈ ਆ ਤੇ ਬਾਹਰ ਜਾਣ ਦੀ ਤਾਂਘ ਸੀ ਇਹਨੂੰ।
ਅੱਛਾ ਜੀ। ਅੱਛਾ ਜੀ।
ਇਹਦੇ ਮਾਂ ਪਿਓ ਨੇ ਕਈ ਵਾਰੀ ਸਮਝਾਇਆ ਵੀ ਸੀਗਾ ਵੀ ਚਲੋ ਤੈਨੂੰ ਆਈਲੈਟਸ ਕਰਾ ਦਿੰਦੇ ਆ, ਤੇ ਚਲੋ ਆਈਲੈਟਸ ਕਰਾਉਣ ਨੂੰ ਚੱਕਰ ਦੇ ਟਾਈਮ ਵੀ ਲੱਗਦਾ ਬੱਚਿਆਂ ਦੇ, ਘਰ ਦੇ ਵਿੱਚ ਪੈਸੇ ਪੂਸਿਆਂ ਦਾ ਵੀ ਚੱਕਰ ਪੈਂਦਾ ਹਨਾ, ਤੇ ਉਹ ਆਈਲੈਟਸ ਹਜੇ ਨਹੀਂ ਸੀ ਚੱਕਰ ਬਣਦਾ।
ਜੀ। ਜੀ। ਹਾਂਜੀ ਹਾਂਜੀ। ਜੀ। ਜੀ।
ਤੇ ਉਹ ਮੁੰਡੇ ਜਿਹੜੇ ਇਹਦੇ ਨਾਲ ਦੇ ਸੀ ਉਹ ਬਾਹਰ ਚਲ ਗਏ ਸੀ।
ਜੀ।
ਉਹੀ ਉਹਦੇ ਦਿਮਾਗ ਦੇ ਵਿੱਚ ਵਾਰ-ਵਾਰ ਆਈ ਜਾਂਦੀ ਵੀ ਮੈਂ ਇੱਥੇ ਰਹਿ ਗਿਆ, ਮੇਰੇ ਨਾਲ ਦੇ ਬਾਹਰ ਚਲ ਗਏ ਆ।
ਅੱਛਾ।
ਇਸ ਕਾਰਨ ਉਹਨੇ ਵਿਚਾਰੇ ਨੇ ਆ ਕੇ ਨਾ ਦਿਮਾਗ ਟੈਨਸ਼ਨ ਲੈ ਕੇ ਸੁਸਾਈਡ ਕਰ ਲਈ ਆ।
ਤੁਸੀਂ ਅੱਜ ਜਦੋਂ ਮੌਕੇ ਤੇ ਗਏ ਹੋ ਰਾਜੂ ਕਲੋਨੀ 'ਚ, ਤੇ ਤੁਸੀਂ ਉੱਥੇ ਕੀ ਦੇਖਿਆ ਜਦੋਂ ਤੁਸੀਂ ਆਪ ਗਏ?
ਹਾਂਜੀ ਹਾਂਜੀ। ਅਸੀਂ ਦੇਖਿਆ ਵੀ ਇਹ ਪੱਖੇ ਨਾਲ ਲਟ- ਲਟਕ ਰਿਹਾ ਸੀ।
ਚੁੰਨੀ ਨਾਲ ਸੀ ਜਾਂ ਰੱਸੀ ਨਾਲ ਸੀ?
ਚੁੰਨੀ ਨਾਲ, ਚੁੰਨੀ ਨਾਲ, ਵਾਈਟ ਰੰਗ ਦੀ ਚੁੰਨੀ ਸੀ।
ਅੱਛਾ ਜੀ। ਜੀ।
ਲੋਕਾਂ ਨੇ ਉੱਪਰੋਂ ਜਿਹੜੀ ਮੌਂਟੀ ਵਾਲਾ ਗੇਟ ਤੋੜ ਕੇ ਅੰਦਰ ਵੜੇ ਆ। ਉਸ ਤੋਂ ਬਾਅਦ ਸਾਨੂੰ ਇਨਫੋਰਮੇਸ਼ਨ ਦਿੱਤੀ ਆ, ਫਿਰ ਅਸੀਂ ਮੌਕੇ ਤੇ ਗਏ ਆ, ਐਸਐਚਓ ਸਾਹਿਬ ਵੀ ਗਏ ਨੇ ਮੌਕੇ ਤੇ, ਅਸੀਂ ਡੈੱਡ ਬੋਡੀ ਲਵਾਈ ਆ।
ਜੀ। ਤੇ ਕੋਈ ਸੁਸਾਈਡ ਨੋਟ ਜਾਂ ਕੁਝ ਮਿਲਿਆ ਹੋਵੇ?
ਨੋ ਨੋ, ਕੋਈ ਸੁਸਾਈਡ ਨਹੀਂ, ਨਹੀਂ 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 ਨਹੀਂ, ਕੋਈ ਕੋਈ ਨਹੀਂ, ਕਿਸੇ ਵੀ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਨਹੀਂ।
ਪਰਿਵਾਰ ਨੇ ਕੋਈ ਗੱਲਬਾਤ ਕੀਤੀ ਹੋਵੇ?
ਇਹ ਕਿਹੜੇ ਮਹੱਲੇ ਦੀ ਘਟਨਾ ਹੈ?
ਇਹ ਪ੍ਰੇਮ ਵਿਹਾਰ ਦੀ ਆ ਜੀ, ਦੋ
ਅੱਛਾ।
ਕੋਈ ਉਹਨਾਂ ਦਾ ਫੋਨ ਵਗੈਰਾ ਚੈੱਕ ਕੀਤਾ ਤੁਸੀਂ?
ਨੰਬਰ ਦੋ। ਹਾਂ
ਫੋਨ ਮਿਲਿਆ?
ਫੋਨ ਵਗੈਰਾ ਚੈੱਕ ਕਰ ਲਿਆ?
ਚੈੱਕ ਕਰ ਲਿਆ ਜੀ ਉਹ?
ਹਾਂ, ਚੈੱਕ ਕਰ, ਸਾਰਾ ਕੁਝ ਚੈੱਕ ਕਰ ਲਿਆ ਜੀ, ਤੇ ਕੋਈ ਹੈ ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ।
ਅੱਛਾ ਜੀ। ਇਹ ਕਿੰਨੇ ਵਜੇ ਦਾ ਵਾਕਿਆ ਜੀ?
ਇਹ ਸ਼ਾਮੀ ਹੈਗੀ ਆ, ਮੇਰਾ ਖਿਆਲ ਛੇ ਸਾਢੇ ਛੇ ਵਜੇ ਦੀ ਗੱਲ ਆ ਇਹ।
ਅੱਛਾ।
ਕਿਹੜੀ ਕਕਸ਼ਾ 'ਚ ਪੜ੍ਹਦਾ ਸੀਗਾ?
ਇਹ ਮੁੰਡਾ ਪੜ੍ਹਦਾ ਨਹੀਂ ਸੀਗਾ, ਪੜ੍ਹ ਹਟਿਆ ਸੀ, ਪਲੱਸ ਟੂ ਕੀਤੀ ਹੋਈ ਸੀ, ਆਈਲੈਟਸ ਕਰਨ ਦੇ ਚੱਕਰ ਦੇ ਵਿੱਚ ਸੀਗਾ ਇਹ।
ਅੱਛਾ। ਅੱਛਾ।
ਹਾਂ, ਇਹਦੇ ਪਰਿਵਾਰ ਨੇ ਜਿਵੇਂ ਦੱਸਿਆ ਕਿ ਅਪੋਲੋ 'ਚ ਸੀਸੀਟੀ 'ਚ ਇਹ ਕੰਮ ਕਰਦਾ ਸੀ।
ਪੈ ਹਾਂ, ਉਹ ਉਹਦੇ ਬਾਰੇ ਨਹੀਂ ਆਪਾਂ ਨੂੰ ਗਿਆਨ, ਪਰ ਇਹ ਆਈਲੈਟਸ ਕਰਨੀ ਸੀਗੀ ਇਹਨੇ।
ਜੀ ਜੀ। ਠੀਕ ਹੈ ਜੀ।
ਆਈਲੈਟਸ ਕਰਨ ਦੇ ਵਿੱਚ ਦੌਰਾਨ ਇਹਨੇ ਬਾਹਰ ਜਾਣਾ ਸੀਗਾ ਕੈਨੇਡਾ, ਇਹਦੇ ਦੋਸਤ ਗਏ ਹੋਏ ਸੀ ਬਾਹਰ।
ਠੀਕ ਹੈ ਜੀ।
ਠੀਕ ਹੈ।
ਠੀਕ ਹੈ ਜੀ।
ਹਾਂ, ਬਾਕੀ ਆਹੀ ਸੀਗਾ, ਹੋਰ ਕੋਈ ਚੱਕਰ ਨਹੀਂ।
ਚਲੋ।
ਇਹ ਜਾ ਨਹੀਂ ਸਕਿਆ, ਇਹਨੇ ਸੁਸਾਈਡ ਕਰ ਲਈ ਵਿਚਾਰੇ ਨੇ, ਬਹੁਤ ਗਲਤ ਕੀਤਾ ਕੰਮ।
ਠੀਕ ਹੈ।